आप देख रहे हो Daily Public Live. P W D Field and Workshop Worker Union Punjab का सोलहवां राज्य जत्थेबंदी कॉन्फ्रेंस दो दिवसीय संपन्न हुआ, जिसमें पुरानी बॉडी भंग करके लेखा जोखा पेश करके नई कार्यकारिणी का गठन किया, जिसमें सर्वसम्मति से दूसरी बार पंजाब अध्यक्ष मक्खन सिंह वाहिदपुरी सिंह, महासचिव फूमन सिंह काठगढ़, कोषाध्यक्ष बलजिंदर सिंह, वरिष्ठ उपाध्यक्ष बलराज मोड़, अमरीक सिंह, हरप्रीत ग्रेवाल, सतनाम सिंह तरनतारन, लखविंदर सिंह पटियाला, दर्शन चीमा संगरूर, उपाध्यक्ष पुष्पेंद्र कुमार गुरु, दर्शन सिंह पटियाला, रंजीत सिंह विर्क, सतनाम सिंह गुरदासपुर, दर्शन शर्मा बठिंडा, सत्यम मोगा, संयुक्त सचिव सुखदेव सिंह होशियारपुर, जितेंद्र सिंह अमृतसर, तार सिंह राम लुभाया रोपड़, सुरेश ठाकुर मोहाली, प्रेस सचिव रणधीर सिंह टूसे, राजेंद्र मेहरा पठानकोट, कोषाध्यक्ष बलजिंदर सिंह तरनतारन, अंग्रेज सिंह, सहायक कोषाध्यक्ष अमरीक सिंह, अमरजीत कुमार, सुरेंद्र कुमार, सहायक सचिव सुखबीर सिंह, धर्मेंद्र सिंह, तरसेम लाल, सिकंदरपाल सिंह, प्रचार सचिव दर्शन संधू, प्रेम कुमार गुरदासपुर, सुखराम सवेरा सिंह, इंद्रजीत ऋषि, तार सिंह, ऑडिटर दर्शन भुल्लर, तरसेम सिंह, सहायक एडिटर हरपाल सिंह गुरदासपुर, टेक चंद, नरेंद्र कुमार, लाइव सिंह, अनिल कुमार चुने गए।
ਨਵੰਬਰ ਦੇ ਪਹਿਲੇ ਚਾਰ ਦਿਨਾਂ ਦੇ ਅੰਦਰ ਦਿੱਲੀ ਦੇ ਅੰਦਰ ਬਹੁਤ ਵੱਡਾ ਕਤਲੇਆਮ ਹੋਇਆ, ਜਿੱਥੇ ਧਰਮ ਦੇ ਨਾਂ ਦੇ ਉੱਤੇ ਇੱਕ ਫਿਰਕੇ ਨੂੰ ਨਿਸ਼ਾਨਾ ਬਣਾਇਆ ਗਿਆ ਜਨੂਨੀਆਂ ਦੇ ਵੱਲੋਂ, ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦਿੱਲੀ ਦੇ ਵਿੱਚ ਬਹੁਤ ਵੱਡਾ, ਜਿਹਨੂੰ ਜੈਨੋਸਾਈਡ ਆਖਦੇ, ਉਹ ਹੋਇਆ। ਨਵੰਬਰ ਦਾ ਮਹੀਨਾ ਇਸ ਕਰਕੇ ਵੀ ਮਹੱਤਵਪੂਰਨ ਹੈ ਬਈ ਇਸ ਮਹੀਨੇ ਦੇ ਅੰਦਰ ਸ਼ਹੀਦ ਆਜਮ ਕਰਤਾਰ ਸਿੰਘ ਸਰਾਭਾ ਤੇ ਉਹਦੇ ਛੇ ਸਾਥੀਆਂ ਨੇ ਸ਼ਹਾਦਤ ਦਾ ਜਾਮ ਪੀਤਾ।
ਬੈਠੂਗਾ, ਹੋ ਸਕਦਾ ਕਹਿੰਦੇ ਮੰਤਰੀ ਵੀ ਆਵੇ, ਹੋ ਸਕਦਾ ਕਹਿੰਦੇ ਮੰਤਰੀ ਵੀ ਆਵੇ। ਮੰਤਰੀ ਦਾ ਸ਼ੋਰ ਨਹੀਂ, ਸੈਕਟਰੀ ਤੇ ਐਚਓਡੀ ਕਹਿੰਦੇ ਦੋਨੇ ਬੈਠਣਗੇ। ਮੰਨ ਲਓ ਉਧਰ ਨੂੰ ਬਾਈ ਚਾਂਸ ਨੂੰ ਮੀਟਿੰਗ ਮੁਲਤਵੀ ਕਰਨ ਦੇ, ਲਿਖਤੀ ਪੱਤਰ ਸਾਡੇ ਕੋਲ ਅੱਜ ਆ ਗਿਆ, ਜੇ ਮੀਟਿੰਗ ਮੁਲਤਵੀ ਕਰ ਦਿੰਦੇ ਆ ਤੇ ਫਿਰ ਆਪਾਂ ਨੂੰ ਉਦੋਂ ਉਸੇ ਵੇਲੇ ਉਹਦੇ ਦਸ ਮਿੰਟ ਲਾ ਦੇਣੇ ਚਾਹੀਦੇ ਆ। ਪ੍ਰੋਟੈਸਟ ਕਰਕੇ ਗਾਹਾਂ ਦਾ ਕੋਈ ਨਾ ਕੋਈ ਡੇਟ ਕੱਢ ਕੇ ਧਰਨਾ ਵੀ ਲਾਵਾਂਗੇ। ਮੰਗਾਂ ਬੜੀਆਂ ਵਾਜਬ ਤੇ ਜਾਇਜ਼ ਨੇ, ਪਬਲਿਕ ਹੈਲਥ ਦੀਆਂ ਵੀ ਮੰਗਾਂ ਬੜੀਆਂ ਨੇ, ਇਰੀਗੇਸ਼ਨ ਦੀਆਂ ਵੀ ਮੰਗਾਂ ਪੈਂਡਿੰਗ ਪਈਆਂ ਨੇ ਤੇ ਸੀਵਰੇਜ ਜੋੜ ਦੀਆਂ ਵੀ ਕੁਝ ਮੰਗਾਂ ਪਈਆਂ ਨੇ। ਮੇਰੀ ਬੇਨਤੀ ਆ ਸੂਬਾ ਕਮੇਟੀ ਨੂੰ, ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਵੀ ਅੱਜ ਕਈ ਵਾਰੀ ਆਪਾਂ ਕਰਦੇ ਆ ਬਈ ਪ੍ਰੋਬਲਮ ਆਉਂਦੀ ਆ ਉੱਥੇ, ਇਦਾਂ ਦੀ ਨਾ ਸਮੱਸਿਆ ਹੋਵੇ। ਅੱਜ ਗਿਣ ਕੇ ਦੇਖ ਲਿਓ, ਚਾਲੀ ਤੋਂ ਪੰਤਾਲੀ ਹੈ, ਤੁਸੀਂ ਉਧਰ ਨੂੰ ਫੋਟੋ ਦੇਖ ਲਿਓ ਕਿੰਨਿਆਂ ਦੀ ਹੁੰਦੀ ਹੈ। ਫਿਰ ਤਕਲੀਫ ਬੜੀ ਹੁੰਦੀ ਆ ਵੀ ਜਦੋਂ ਚਾਲੀਆਂ ਦੇ ਵਿੱਚੋਂ ਪੰਦਰਾਂ ਆਉਣੇ ਆ। ਸੋ ਮੇਰੀ ਬੇਨਤੀ ਹੈ, ਥੱਲੇ ਵਾਲੇ ਨਾ ਭੇਜੋ, ਥੱਲੇ ਵਾਲੇ ਸਾਥੀਆਂ ਨੂੰ ਫਿਰ ਉੱਪਰ ਭੇਜ ਦਿਆ ਕਰੋ। ਥੱਲੇ ਵਾਲੇ ਸਾਥੀਆਂ ਨੂੰ, ਥੱਲੇ ਬਹੁਤ ਕੰਮ ਹੈ, ਜ਼ਿਲ੍ਹਿਆਂ 'ਚ ਕੰਮ ਹੈ, ਥੱਲੇ ਕੰਮ ਕਰਨ ਦਿਓ। ਜਦੋਂ ਤੁਹਾਨੂੰ ਪੰਜਾਬ ਦੇ ਵਿੱਚ ਪਾ ਲਿਆ, ਪੰਜਾਬ ਦੇ ਵਿੱਚ ਆਪਾਂ ਸਿਰ ਜੋੜ ਕੇ ਉੱਥੇ ਬੈਠੀਏ, ਕੰਮ ਵੀ ਕੱਢੀਏ ਔਰ ਮਸਲੇ ਵੀ ਹੱਲ ਹੋਣਗੇ। ਸੋ ਸਾਥੀ ਵਾਸੀ ਜੀ, ਸਾਥੀ ਮਨਜੀਤ ਜੀ, ਸਾਥੀ ਬੀਲਾ ਜੀ।
ਮੀਟਿੰਗਾਂ ਜਿਹੜੀਆਂ ਹੁੰਦੀਆਂ ਅਧਿਕਾਰੀਆਂ ਦੇ ਨਾਲ, ਉਹਨਾਂ ਮੀਟਿੰਗਾਂ ਚੋਂ ਸਾਡੀ ਨਿੱਜੀ ਚਾਹੇ ਪਹਿਚਾਨ ਬਣੇ ਨਾ ਬਣੇ, ਪਰ ਕੋਈ ਨਾ ਕੋਈ ਮੰਗ ਜ਼ਰੂਰ ਕੱਢ ਕੇ ਲਿਆਣੀ ਹੁੰਦੀ ਹੈ। ਇਹ ਸਾਡੇ ਲੀਡਰਾਂ ਦੀ ਪਹਿਚਾਨ ਉਦੋਂ ਹੀ ਬਣਦੀ ਆ ਜੇ ਅਸੀਂ ਆਪਣੀਆਂ ਮੰਗਾਂ ਦੇ ਉੱਤੇ ਜ਼ੋਰ ਪਾ ਕੇ ਤੇ ਮੰਗਾਂ ਲੋਕਾਂ ਦੀਆਂ ਮੰਗਾਂ ਦਾ ਹੱਲ ਕਰਾਉਂਦੇ ਆ, ਉਹ ਸਾਡੀ ਪਹਿਚਾਨ ਆ।